ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ seven day news. Punjab Congress ਵਿੱਚ ਇਸ ਵੇਲੇ ਵੱਡਾ ਵਿਵਾਦ ਛਿੜਿਆ ਹੋਇਆ ਹੈ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਪੰਜਾਬ ਦੇ ਅਹਿਮ ਹਲਕੇ ਰਾਮਪੁਰਾ ਫੂਲ ਵਿਖੇ ਬੀਤੇ ਦਿਨੀ ਜਿੱਤੇਗਾ ਪੰਜਾਬ ਦੇ ਨਾਂ ਹੇਠ ਇੱਕ ਰੈਲੀ ਕੀਤੀ ਗਈ। ਕੈਪਟਨ ਅਮਰਿੰਦਰ ਸਿੰਘ ਦੇ ਪੁਰਖਿਆਂ ਦੇ ਪਿੰਡ ਮਹਿਰਾਜ ਵਿਖੇ ਇਸ ਰੈਲੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਵਿਰੋਧੀਆਂ ਦੇ ਨਾਲ-ਨਾਲ ਆਪਣਿਆਂ ਨੇ ਵੀ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਹੈ। ਪੰਜਾਬ ਕਾਂਗਰਸ ਨੇ ਇਹ ਗੱਲ ਹਾਈ ਕਮਾਂਡ ਕੋਲੇ ਵੀ ਪਹੁੰਚਾਈ, ਜਿਸ ਤੋਂ ਬਾਅਦ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਵੇਂ ਸਿੱਧੂ ਦਾ ਨਾਮ ਨਹੀਂ ਲਿਆ, ਪਰ ਕਈ ਤਰ੍ਹਾਂ ਦੇ ਤੰਜ ਕਸੇ। ਉਧਰੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੂ ਨੂੰ ਆੜੇ ਹੱਥੀਂ ਲਿਆ ਹੈ। ਉਧਰ ਹਲਕੇ ਦੇ ਵਿੱਚ ਕਈ ਸੀਨੀਅਰ ਕਾਂਗਰਸ ਆਗੂਆਂ ਨੇ ਨਵਜੋਤ ਸਿੰਘ ਸਿੱਧੂ ਦੇ ਹੱਕ ਵਿੱਚ ਮੋਰਚਾ ਖੋਲ੍ਹ ਦਿੱਤਾ ਹੈ। ਅਜਿਹੀ ਹੀ ਇੱਕ ਕਾਂਗਰਸ ਆਗੂ ਨਾਲ ਤੁਹਾਡੀ ਗੱਲ ਕਰਵਾਉਣ ਜਾ ਰਹੇ ਹਾਂ। ਹਲਕਾ ਫੂਲ ਦੇ ਸੀਨੀਅਰ ਕਾਂਗਰਸ ਆਗੂ ਗੁਰਤੇਜ ਸਿੰਘ ਮਾਨ, ਸਾਬਕਾ ਪ੍ਰਧਾਨ ਨਗਰ ਕੌਂਸਲ ਫੂਲ ਅਤੇ ਯੂਥ ਕਾਂਗਰਸ ਦੇ ਆਗੂ ਨੇ ਗੁਰਤੇਜ ਸਿੰਘ ਰਾਣਾ। ਰਾਣਾ ਜੀ, ਤੁਹਾਡਾ ਸਵਾਗਤ ਹੈ ਚੈਨਲ ਸੈਵਨ।
ਸਤਿ ਸ਼੍ਰੀ ਅਕਾਲ ਜੀ।
ਰਾਣਾ ਜੀ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਵੱਡਾ ਵਿਵਾਦ ਹੋਇਆ, ਤੁਸੀਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ?
ਨਹੀਂ, ਜਿਹੜਾ ਵਿਵਾਦ ਹੈ ਬੇਵਸੂਲ ਹੈ ਜੀ।
ਜੀ ਜੀ,
ਸਿੱਧੂ ਸਾਹਿਬ ਆਏ, ਉਹਨਾਂ ਨੇ ਆਪਦੇ ਪੁਰਖਿਆਂ ਨੂੰ ਨਮਸਕਾਰ ਕੀਤੀ ਅਤੇ ਉਹ ਤੋਂ ਬਾਅਦ ਇੱਥੋਂ ਦੇ ਵਰਕਰਾਂ ਦੀ ਚਾਹਤ ਸੀ ਵੀ ਅਸੀਂ ਕੋਈ ਪ੍ਰੋਗਰਾਮ ਛੋਟਾ ਮੋਟਾ ਰੱਖੀਏ।
ਬਿਲਕੁਲ ਜੀ,
ਕੁਛ ਦਿਨਾਂ ਦੇ ਸੱਦੇ 'ਤੇ ਉਹ ਪ੍ਰੋਗਰਾਮ ਕੀਤਾ ਅਤੇ ਅੱਠ ਦਸ ਹਜ਼ਾਰ ਦੀ ਹਾਜ਼ਰੀ ਵਿੱਚ ਸਿੱਧੂ ਸਾਹਿਬ ਬੋਲ ਕੇ ਗਏ ਆ।
ਹਾਂ ਜੀ। ਪਰ ਸਿੱਧੂ ਦੀ ਇੱਕ ਗੱਲ ਰਹਿੰਦੀ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ 'ਚ ਰਹੀ ਹੈ, ਭਾਵੇਂ ਉਹ ਪਿਛਲੇ ਸਮੇਂ ਅਕਾਲੀ ਭਾਜਪਾ ਸਰਕਾਰ ਦੇ ਨਾਲ ਗੱਠਜੋੜ ਰਿਹਾ ਹੈ, ਸਿੱਧੂ ਵਿਰੋਧੀਆਂ ਦੇ ਨਾਲ ਨਾਲ ਆਪਣਿਆਂ ਨੂੰ ਵੀ ਨਿਸ਼ਾਨੇ ਤੇ ਲੈ ਲੈਂਦੇ ਆ। ਉਹਨਾਂ ਨੇ ਪੰਜਾਬ ਦੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਚਰਨਜੀਤ ਸਿੰਘ ਚੰਨੀ ਨੂੰ ਵੀ ਨਿਸ਼ਾਨੇ ਤੇ ਲਿਆ ਉਸ ਰੈਲੀ ਦੇ ਵਿੱਚ।
ਦੇਖੋ, ਸਿੱਧੂ ਸਾਹਿਬ ਖਰੇ ਆ, ਸੌ ਪਰਸੈਂਟ ਖਰੇ ਆ, ਉੱਚੇ ਸੁੱਚੇ ਵਿਚਾਰਾਂ ਦੇ ਆ।
ਜੀ ਜੀ
ਉਹਨਾਂ ਪੰਜਾਬ ਦੇ ਹਿੱਤ ਉਹਨਾਂ ਲਈ ਹਾਵੀ ਨੇ।
ਜੀ।
ਪੰਜਾਬ ਵੀ ਹਿੱਤਾਂ ਕਰਕੇ ਉਹਨਾਂ ਨੇ ਬੇਸ਼ੱਕ ਆਪਦੇ ਚੀਫ ਮਿਨਿਸਟਰ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵਾਅਦੇ ਕੀਤੇ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਉਹਨਾਂ 'ਤੇ ਪੂਰੇ ਨਹੀਂ ਉਤਰੇ।
ਹਾਂ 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 ਜੀ
ਵਾਰ-ਵਾਰ ਉਹ ਯਾਦ ਵੀ ਦਿਵਾਉਂਦੇ ਰਹੇ ਸਮੇਂ-ਸਮੇਂ 'ਤੇ, ਸਿੱਧੂ ਸਾਹਿਬ ਲੜਾਈ ਲੜਦੇ ਰਹੇ, ਪਰ ਮਹਾਰਾਜ ਸਾਹਿਬ ਨੇ ਉਹਨਾਂ ਦੀ ਗੱਲ ਦਾ ਕੋਈ ਧਿਆਨ ਨਹੀਂ ਦਿੱਤਾ।
ਜੀ ਜੀ
ਉਹ ਤੋਂ ਬਾਅਦ ਚੰਨੀ ਸਾਹਿਬ ਬਣ ਗਏ।
ਜੀ
ਚੰਨੀ ਸਾਹਿਬ ਦੇ ਬਣਨ ਤੋਂ ਬਾਅਦ ਏ ਜੀ ਵੀ AkaliDal ਵਾਲਿਆਂ ਦਾ ਲਾਤਾ, ਡੀ ਜੀ ਪੀ ਵੀ ਉਹਨਾਂ ਦਾ ਲਾਤਾ, ਰਜਾਇਨ ਦੇ ਕੇ ਉਹ ਦੋਨੇ ਚੀਜ਼ਾਂ ਵਾਪਸ ਕਰਾਉਣੀਆਂ ਪਈਆਂ।
ਜੀ, ਬਿਲਕੁਲ, ਜੀ।
ਸਿੱਧੂ ਸਾਹਿਬ ਪੰਜਾਬ 'ਤੇ ਹੱਕ ਹੱਕ ਸੱਚ ਦੀ ਲੜਾਈ ਲੜ ਰਹੇ ਨੇ।
CaptainAmrinderSingh Bharatiya Janata Party 'ਚ ਚਲੇ ਗਏ, ਤੁਸੀਂ ਇਸ ਗੱਲ ਨੂੰ ਵੀ ਕਿਵੇਂ ਵੇਖਦੇ ਹੋ?
ਉਹ ਤਾਂ ਦੇਖੋ ਪਹਿਲਾਂ ਹੀ ਉਹਨਾਂ ਦਾ ਸੀ ਤਾਲਮੇਲ ਬੀਜੇਪੀ ਨਾਲ ਸ਼ੁਰੂ ਤੋਂ।
ਜੀ
ਕਾਂਗਰਸ ਨੇ ਉਹਨਾਂ ਨੂੰ ਦੋ ਵਾਰੀ ਮੁੱਖ ਮੰਤਰੀ ਬਣਾਇਆ, AkaliDal ਨੇ ਟਿਕਟ ਨਹੀਂ ਦਿੱਤੀ ਐਮ ਐਲ ਏ ਦੀ, ਲਿਆ ਕੇ ਉਹਨੂੰ ਪ੍ਰਧਾਨ ਬਣਾਇਆ, ਪ੍ਰਧਾਨ ਬਣਾਉਣ ਤੋਂ ਬਾਅਦ ਸੀ ਐਮ ਬਣਾਇਆ, ਫਿਰ ਸੀ ਐਮ ਬਣਾਇਆ।
ਜੀ ਜੀ
ਇੰਨਾ ਕੁਛ ਲੈਣ ਦੇ ਬਾਵਜੂਦ ਜੇ ਮਹਾਰਾਜ ਸਾਹਿਬ ਅੱਜ ਛੱਡ ਕੇ ਗਏ ਆ ਤਾਂ ਬਹੁਤ ਮਾੜੀ ਗੱਲ ਹੈ, ਨਹੀਂ ਜਾਣਾ ਚਾਹੀਦਾ ਸੀ।
ਸਿੱਧੂ ਤਾਂ ਇਹ ਗੱਲ ਯਾਦ ਵੀ ਕਰਾਉਂਦੇ ਰਹੇ ਆ।
ਹਾਂ, ਯਾਦ ਕਰਾਉਂਦੇ ਰਹੇ ਵਾਰ-ਵਾਰ।
ਤੁਸੀਂ ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਤੇ ਕਾਂਗਰਸ ਦੇ ਵਿੱਚ ਵੀ ਉਹ ਬਹੁਤ ਵੱਡਾ ਚਿਹਰੇ ਵਜੋਂ ਵੇਖੇ ਜਾਂਦੇ ਆ। ਪ੍ਰਤਾਪ ਸਿੰਘ ਬਾਜਵਾ ਨੇ ਸਿੱਧੂ ਨੂੰ ਮਹਿਰਾਜ ਰੈਲੀ ਨੂੰ ਲੈ ਕੇ ਕਿਹਾ ਵੀ ਯਾਰ ਤੂੰ ਵੱਖਰਾ ਅਖਾੜਾ ਕਿਉਂ ਲਾ ਰਿਹਾ ਹੈ? ਉਹਨੇ ਕਾਫੀ ਸਿੱਧੂ ਦੇ ਖਿਲਾਫ ਵੀ, ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਵੀ ਕਈ ਵਿਅਕਤੀ ਤੇ ਕਈ ਵਿਧਾਇਕ, ਸਾਬਕਾ ਵਿਧਾਇਕ ਵੀ ਉਤਰੇ ਨੇ।
ਦੇਖੋ, ਜਿੱਥੋਂ ਤੱਕ ਬਾਜਵਾ ਸਾਹਿਬ ਦਾ ਸਵਾਲ ਹੈ,
ਜੀ
ਸਿੱਧੂ ਸਾਹਿਬ ਨੂੰ ਜਦੋਂ ਮਹਾਰਾਜ ਸਾਹਿਬ ਨੂੰ ਤੋੜਨ ਦੇ ਚੱਲ ਰਿਹਾ ਸੀ ਤੇ ਸਿੱਧੂ ਸਾਹਿਬ ਦੀ ਤਾਰੀਫ ਕਰਦੇ ਨਹੀਂ ਸੀ ਥੱਕਦੇ, ਜਦੋਂ ਕਿ ਮਹਾਰਾਜ ਸਾਹਿਬ ਨੂੰ ਸੌ ਸੌ ਗਾਲਾਂ ਕੱਢਦੇ ਸੀ।
ਜੀ ਜੀ ਬਿਲਕੁਲ।
ਜਿੱਦਾਂ ਐਨ ਟੁੱਟਣ ਤੇ ਆ ਗਿਆ ਕੰਮ, ਰਾਤ ਨੂੰ ਸਿਸਵਾਂ 'ਚ ਜਾ ਕੇ ਉਹਨਾਂ ਨਾਲ ਪੀਂਘਾਂ ਝੂਟਣ ਲੱਗ ਗਏ ਜੀ।
ਹਾਂ
ਦੱਸੋ ਕੀ ਕੀਤਾ ਜਾਵੇ? ਇਹਨਾਂ ਲੀਡਰਾਂ ਦਾ ਕੋਈ ਸਟੈਂਡ ਹੀ ਨਹੀਂ ਹੈ ਨਹੀਂ ਜੀ। ਪੰਜਾਬ ਵਾਸਤੇ ਕੋਈ ਮੁੱਦਾ ਨਹੀਂ, ਸਿੱਧੂ ਸਾਹਿਬ ਕੋਲੇ ਮੁੱਦਾ ਹੈ।
ਜੀ
ਜੇ ਸਿੱਧੂ ਸਾਹਿਬ ਦਾ ਏਜੰਡਾ ਲਾਗੂ ਕਰ ਦਿੰਦੇ ਤੇ ਸਰਕਾਰ ਅੱਜ ਕਾਂਗਰਸ ਦੀ ਹੋਣੀ ਸੀ।
ਜੀ ਕਹਿੰਦੇ ਆ ਵੀ ਜਿਹੜਾ ਇਹ ਸਿੱਧੂ ਦਾ ਏਜੰਡਾ ਲਾਗੂ ਨਾ ਕਰਨ ਦੇ ਕਾਰਨ ਪੰਜਾਬ ਵਿੱਚ ਕਹਿੰਦੇ ਵੀ ਸਿੱਧੂ ਤਾਂ ਵੱਖਰੀ ਡਫਲੀ ਵਜਾਉਂਦਾ ਰਹਿੰਦਾ ਸੀ, ਜਿਹੜਾ ਵੀ ਉਹ ਜੇ ਪਹਿਲਾਂ ਮੁੱਖ ਮੰਤਰੀ CaptainAmrinderSingh ਸੀ ਉਹਦੇ ਨਾਲ ਆਡਾ ਲਾ ਲਿਆ, ਫਿਰ ਚਰਨਜੀਤ ਸਿੰਘ ਚੰਨੀ ਸੀ ਉਹਦੇ ਨਾਲ ਆਡਾ ਲਾ ਲਿਆ।
ਨਾ ਕਰਨ ਕਰਕੇ ਆ ਗਏ।
ਇਹ ਕਹਿੰਦੇ ਪਹਿਲਾਂ ਮੈਨੂੰ ਪ੍ਰਧਾਨ ਬਣਾਓ, ਫਿਰ ਮੈਨੂੰ ਮੁੱਖ ਮੰਤਰੀ ਵੀ ਮੈਨੂੰ ਬਣਾਓ।
ਨਹੀਂ ਨਹੀਂ, ਉਹ ਪੰਜਾਬ ਹਿੱਤਾਂ ਦੀ ਗੱਲ ਕਰਦੇ ਸੀ, ਹਾਈ ਕਮਾਂਡ ਦੇ ਬਿਲਕੁਲ ਨਾਲ ਨੇ, ਰਾਹੁਲ ਜੀ ਦੇ, ਪ੍ਰਿਯੰਕਾ ਜੀ ਦੇ ਬਹੁਤ ਨੇੜੇ ਨੇ। ਬਾਰ-ਬਾਰ ਉਹ ਇੱਕੋ ਗੱਲ ਤੇ ਜ਼ੋਰ ਦਿੰਦੇ ਸੀ ਵੀ ਜਿਹੜੀਆਂ ਗੱਲਾਂ ਕਰਕੇ ਆਪਾਂ ਆਏ ਆ ਸਰਕਾਰ 'ਚ, ਉਹਨਾਂ ਨੂੰ ਲਾਗੂ ਕਿਉਂ ਨਹੀਂ ਕਰ ਰਹੇ ਆਪਾਂ? ਬਾਹਰ ਲਾਗੂ ਕਰੋ ਉਹਨਾਂ ਨੂੰ। ਮੁੱਦੇ ਉਹ ਬਾਰ-ਬਾਰ ਉਠਾ ਰਹੇ ਸੀ। ਚੰਨੀ ਸਾਹਿਬ ਵੀ ਬਣ ਗਏ, ਚੰਨੀ ਸਾਹਿਬ ਦੇ ਵੀ ਰਿਸ਼ਤੇਦਾਰ ਚਾਦਰਾਂ ਵਸਾ ਕੇ ਬੈਠ ਗਏ, ਉਹੀ ਪੈਸਾ ਇਕੱਠਾ ਕਰਨ ਲੱਗ ਗਏ, ਉਹੀ ਸਾਰਾ ਸਿਸਟਮ ਉਵੇਂ ਫੇਰ ਚੱਲ ਪਿਆ। ਤਾਂ ਸੋ ਇਸ ਕਰਕੇ ਬੇਸ਼ੱਕ ਆਪਣੇ ਆ, ਬੇਸ਼ੱਕ ਪਰਾਏ ਆ, ਸਿੱਧੂ ਸਾਹਿਬ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਆ, ਹੱਕ ਹੱਕ ਸੱਚ ਨਾਲ ਖੜ੍ਹੇ ਨੇ।
ਸਿੱਧੂ ਨੂੰ ਮਹਿਰਾਜ ਹੀ ਕਿਉਂ ਵਿਖਿਆ? ਉਹਦਾ ਆਪਦਾ ਜੱਦੀ ਹਲਕਾ ਪਟਿਆਲਾ ਲੋਕ ਸਭਾ, ਉੱਥੇ ਵੀ ਕਈ ਹਲਕੇ ਸੀਗੇ ਵਿਧਾਨ ਸਭਾ ਦੇ, ਅਤੇ ਅੰਮ੍ਰਿਤਸਰ ਤੋਂ ਕਈ ਵਾਰੀ ਸੰਸਦ ਮੈਂਬਰ ਰਹੇ ਨੇ, ਉੱਥੇ ਵੀ ਰਹੇ ਆ। ਕਹਿੰਦੇ ਵੀ ਸਿੱਧੂ ਨੂੰ ਆਪਦਿਆਂ ਨੇ ਤਾਂ ਕਿਸੇ ਨੇ ਬੁਲਾਇਆ ਨਹੀਂ, ਐਡੀ ਦੂਰ ਆ ਕੇ ਸਿੱਧੂ ਨੇ ਮਹਿਰਾਜ ਰੈਲੀ ਰੱਖੀ, ਪਤਾ ਨਹੀਂ ਕਿਉਂ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਅਸੀਂ ਸਾਰਿਆਂ ਨੇ ਰਲ ਮਿਲ ਕੇ ਬੇਨਤੀ ਕੀਤੀ ਵੀ ਆਓ ਜੀ, ਆਪਾਂ ਇੱਥੋਂ ਆਸ਼ੀਰਵਾਦ ਲੈ ਕੇ ਮਹਾਰਾਜ ਸਾਹਿਬ ਚੱਲਦੇ ਸੀ। ਸਿੱਧੂਆਂ ਦਾ ਜਿਹੜਾ ਪਿਛੋਕੜ ਆ ਬਾਬੇ ਦੇ ਇੱਥੇ ਸਿੱਧ ਤਿਲਕਰੇ 'ਤੇ ਮਿੱਟੀ ਕੱਢ ਕੇ ਫੇਰ ਕੰਮ ਸ਼ੁਰੂ ਕਰਦੇ ਆ।
ਜੀ ਬਿਲਕੁਲ।
ਅਤੇ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਇੱਥੋਂ ਆਸ਼ੀਰਵਾਦ ਲਓ ਜੀ। ਇਹ ਸਿੱਧੂ ਸਾਹਿਬ, ਸਿੱਧੂਆਂ ਨੂੰ ਆਸ਼ੀਰਵਾਦ ਛੇਵੇਂ ਪਾਤਸ਼ਾਹ ਨੇ ਦਿੱਤਾ ਸੀ।
ਜੀ।
ਜਦੋਂ ਆਸ਼ੀਰਵਾਦ ਲੈਣ ਆਏ ਤੇ ਅਸੀਂ ਇਕੱਠ ਰੱਖ ਲਿਆ ਜੀ, ਉਹ 'ਚ ਮਾੜਾ ਕੀ ਕਰਤਾ?
ਪੂਰਾ ਕਹਿੰਦੇ ਹਲਕੇ ਦੇ ਕਈ ਸੀਨੀਅਰ ਜੂਨੀਅਰ ਲੀਡਰ ਵੀ ਇਸ ਰੈਲੀ ਦੇ ਵਿੱਚ ਨਹੀਂ ਪਹੁੰਚੇ, ਜਿਹੜੇ ਸਿੱਧੂ ਦਾ ਸਿੱਧੇ ਤੌਰ ਤੇ ਵਿਰੋਧ ਕਰਦੇ ਆ।
ਦੇਖੋ, ਸਾਰਿਆਂ ਨੂੰ ਖੁੱਲ੍ਹਾ ਸੱਦਾ ਸੀ, ਸਪੈਸ਼ਲ ਕਿਸੇ ਨੂੰ ਕੋਈ ਸੱਦਾ ਨਹੀਂ ਸੀ।
ਜੀ, ਓਕੇ
ਓਪਨਲੀ ਬੈਨ ਲਾ ਕੇ ਪਿੰਡਾਂ 'ਚ ਪ੍ਰਚਾਰ ਕਰਾਇਆ ਸੀ।
ਜੀ।
ਠੀਕ ਹੈ ਜੀ। ਉਸ 'ਤੇ ਲੋਕ ਆਏ ਜਿਹੜੇ ਪਿਆਰ ਕਰਦੇ ਆ, ਸਿੱਧੂ ਸਾਹਿਬ ਨੂੰ ਪਿਆਰ ਕਰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਉਹ ਸਾਰੇ ਪਹੁੰਚੇ, ਵੱਡੀ ਗਿਣਤੀ 'ਚ ਪਹੁੰਚੇ। ਤੇ ਲੀਡਰਾਂ ਨੂੰ ਵੀ ਕਿਸੇ ਨੂੰ ਕੋਈ ਗੱਲ ਨਹੀਂ ਸੀ ਵੀ ਕੋਈ ਨਾ ਬੁਲਾਉਂਦੇ, ਆਉਂਦੇ, ਜੀ ਆਇਆਂ ਨੂੰ ਕਹਿੰਦੇ ਜੀ।
ਤੁਸੀਂ ਉਸ ਜੀ ਸਿੱਧੂ ਦੇ ਹੱਕ ਦੇ ਵਿੱਚ ਗੁਰਤੇਜ ਸਿੰਘ ਰਾਣਾ ਨੇ ਪਹਿਲੀ ਆਵਾਜ਼ ਬੁਲੰਦ ਕੀਤੀ ਹੈ, ਜਦ ਕਿ ਇਸ ਜ਼ਿਲ੍ਹੇ ਦੇ ਵਿੱਚ ਕਈ ਸਾਬਕਾ ਵਿਧਾਇਕ ਵੀ ਸਿੱਧੂ ਦੇ ਉਸ ਰੈਲੀ ਦੇ ਵਿੱਚ ਸੀਗੇ। ਸ਼ਾਇਦ ਹੋ ਸਕਦਾ ਹੁਣ ਤੇ ਇਸ ਤੋਂ ਬਾਅਦ ਕਈ ਆਵਾਜ਼ਾਂ ਹੋਰ ਬੁਲੰਦ ਹੋ ਜਾਣ, ਪਰ ਰਾਣੇ ਨੂੰ ਕੀ ਲੋੜ ਪੈ ਗਈ ਸੀ ਵੀ ਸਿੱਧੂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ?
ਦੇਖੋ, ਸਾਨੂੰ ਪੰਜਾਬ ਨਾਲ ਪਿਆਰ ਆ ਜੀ, ਸਾਨੂੰ ਸਿੱਧੂ ਸਾਹਿਬ ਨਾਲ ਪਿਆਰ ਆ, ਇਸ ਕਰਕੇ ਅਸੀਂ ਉਹਨਾਂ ਦੇ ਹੱਕ 'ਚ ਹਾਂ ਜੀ।
ਜੀ।
ਹਾਈ ਕਮਾਂਡ ਤੋਂ ਵੀ ਮੰਗ ਕਰਦੇ ਹਾਂ, ਹੁਣ ਵੀ ਮੰਗ ਕਰਾਂਗੇ, ਜਾ ਕੇ ਵੀ ਮਿਲਾਂਗੇ ਵੀ ਇਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਕੇ ਪੰਜਾਬ ਦੇ ਵਿੱਚ ਭੇਜੋ ਸਿੱਧੂ ਸਾਹਿਬ ਨੂੰ। ਸਿੱਧੂ ਸਾਹਿਬ ਤੋਂ ਬਗੈਰ ਦੇਖੋ, ਜਿੱਥੋਂ ਤੱਕ ਮੇਰਾ ਆਪਦਾ ਨਿੱਜੀ ਵਿਚਾਰ ਹੈ, ਸਿੱਧੂ ਸਾਹਿਬ ਤੋਂ ਬਗੈਰ ਕਾਂਗਰਸ ਇੱਥੇ ਮਜ਼ਬੂਤ ਨਹੀਂ ਹੋ ਸਕਦੀ।
ਸਿੱਧੂ ਤੋਂ ਬਗੈਰ ਕਾਂਗਰਸ ਮਜ਼ਬੂਤ ਨਹੀਂ ਲੱਗਦੀ। ਤੁਹਾਨੂੰ ਲੱਗਦਾ ਵੀ ਇਹ ਵਿਜ਼ਨ ਦੇ ਨਾਲ ਕਾਂਗਰਸ ਮੁੜ ਕੇ ਆਜੂ, ਜਾਂ ਲੋਕ ਸਭਾ ਦੇ ਵਿੱਚ ਕਾਂਗਰਸ ਨੂੰ ਜੇ ਸਿੱਧੂ ਸਾਹਿਬ ਨੂੰ ਮੂਹਰੇ ਕਰ ਦਈਏ, NavjotSinghSidhu ਨੂੰ, ਤਾਂ ਵੀ ਉਹ ਕਾਂਗਰਸ ਜਿੱਤ ਜੂਗੀ?
ਦੇਖੋ, ਸਾਰੇ ਪੰਜਾਬੀ ਬਦਲਾਅ ਦੀ ਨੀਤ ਨਾਲ ਚੱਲੇ ਸੀ, ਉਹਨਾਂ ਨੂੰ BhagwantMann 'ਤੇ ਬਹੁਤ ਉਮੀਦਾਂ ਸੀ।
ਜੀ ਜੀ
ਉਹ ਉਮੀਦਾਂ ਸਾਰੀਆਂ ਇਹਨਾਂ ਨੇ ਚਕਨਾਚੂਰ ਕਰਤੀਆਂ। ਉਹੀ ਫੋਰਸਾਂ ਨਾਲ ਚੱਲਣੀਆਂ, ਉਹੀ ਕਾਫਲੇ ਨਾਲ ਚੱਲਣੇ, ਉਹੀ ਹੈਲੀਕਾਪਟਰਾਂ 'ਤੇ ਚੜ੍ਹਨਾ, ਕੁਛ ਵੀ ਬਦਲਿਆ ਨਹੀਂ ਜੀ।
ਜੀ।
ਲੋਕ ਵਿਚਾਰੇ ਉੱਥੇ ਦੇ ਉੱਥੇ ਝੱਕਦੇ ਆ। ਪਰ ਹੁਣ ਇੱਕੋ ਇੱਕ ਸ਼ਖਸੀਅਤ ਹੈ ਸਰਦਾਰ NavjotSinghSidhu, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਉਮੀਦ ਹੈ ਵੀ ਜੇ ਇਹ ਆ ਕੇ ਕੁਛ ਕਰ ਸਕਦੇ ਆ ਤਾਂ ਇਕੱਲਾ ਪੰਜਾਬ ਨੂੰ ਦਲਦਲ ਚੋਂ ਕੱਢ ਸਕਦੇ ਆ, ਤਾਂ ਸਿੱਧੂ ਸਾਹਿਬ ਵੀ ਕੱਢ ਸਕਦੇ ਆ।
ਆ ਕਈ ਲੀਡਰ ਇਹ ਗੱਲ ਕਹਿੰਦੇ ਆ ਵੀ NavjotSinghSidhu ਦੇ ਹੱਕ ਵਿੱਚ ਹੁਣ ਮਹਿਰਾਜ ਤੋਂ ਬਾਅਦ ਬਠਿੰਡੇ ਜ਼ਿਲ੍ਹੇ 'ਚ ਕਿਤੇ ਵੱਡੀ ਰੈਲੀ ਹੋ ਸਕਦੀ ਹੈ। ਕੋਈ ਇਹੋ ਜਿਹੀ ਕਨਸੋ ਹੈ ਤੁਹਾਡੇ ਕੋਲ ਵੀ?
ਨਹੀਂ, ਜਿੱਥੇ ਕਹਿਣਗੇ ਜੀ ਕਰਵਾ ਲਾਂਗੇ, ਜ਼ਿਲ੍ਹੇ ਦਾ ਇਕੱਠ ਕਰ ਲਾਂਗੇ। ਵੱਡੀ ਗਿਣਤੀ ਸਿੱਧੂ ਸਾਹਿਬ ਦੇ ਵਿਚਾਰਾਂ ਨਾਲ ਸਹਿਮਤ ਨੇ ਲੋਕ, ਪੰਜਾਬੀ ਸਹਿਮਤ ਹੈ ਜੀ।
ਕੀ ਲੱਗਦਾ ਹੈ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਅਗਲਾ ਕਦਮ ਇਹ ਹੈ ਜੀ, ਅਸੀਂ ਪੰਜਾਬ ਦੇ ਨਾਲ ਹੈ, ਕਾਂਗਰਸ ਹਾਈ ਕਮਾਂਡ ਦੇ ਨਾਲ ਹੈ, ਜਿਵੇਂ ਵੀ ਉਹ ਫੈਸਲਾ ਕਰੂਗੇ ਅਸੀਂ ਉਹ 'ਤੇ ਫੁੱਲ ਚੜਾਵਾਂਗੇ ਜੀ।
ਕਦੇ ਇਸ ਮਾਮਲੇ ਦੇ ਵਿੱਚ ਸਿੱਧੂ ਤੋਂ ਬਾਅਦ ਕਦੇ ਵਿਰੋਧੀਆਂ ਦਾ ਕੋਈ ਫੋਨ ਆਇਆ, ਜਿਹੜੇ ਸਿੱਧੂ ਦੇ ਵਿਰੋਧੀ ਨੇ, ਨਾ ਕਿ ਕਾਂਗਰਸ ਦੇ, ਹੋ ਸਕਦਾ ਉਹ ਕਾਂਗਰਸ ਦੇ ਲੀਡਰ ਹੋਣ ਵੱਡੇ?
ਨਹੀਂ, ਕਿਸੇ ਦਾ ਨਹੀਂ ਆਇਆ ਜੀ ਫੋਨ।
ਕਦੇ ਐਂ ਨਹੀਂ ਕਿਹਾ ਵੀ ਸਿੱਧੂ ਦੇ ਹੱਕ ਦੇ ਵਿੱਚ ਤੁਸੀਂ ਭੁਗਤ ਰਹੇ ਹੋ, ਕਿਉਂ ਭੁਗਤ ਰਹੇ ਹੋ?
ਨਹੀਂ ਆਏ, ਚਲੋ ਇੱਕ ਦੁੱਕਾ ਚੱਲੀ ਜਾਂਦਾ ਜੀ, ਪਰ ਉਹ ਗੱਲ ਆਪਾਂ ਕਹਿੰਦੇ ਅਸੀਂ ਅਸੀਂ ਤਾਂ ਪੰਜਾਬ ਨਾਲ ਹੈ ਯਾਰ, ਪੰਜਾਬ ਦੇ ਹਿੱਤ ਦੀ ਗੱਲ ਕਰਨੀ ਆ,
ਹਾਂ, ਤੇ ਸਿੱਧੂ ਵੀ ਗਾਹਾਂ ਪੰਜਾਬ ਦੇ ਹਿੱਤ ਦੇ।
ਪੰਜਾਬ ਦੇ ਹਿਤੈਸ਼ੀ ਨੇ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਪੰਜਾਬ ਦੀ ਜਨਤਾ ਦੀ ਆਵਾਜ਼ ਹਾਈ ਕਮਾਂਡ ਨੂੰ ਸੁਣਨੀ ਚਾਹੀਦੀ ਹੈ, ਸਿੱਧੂ ਸਾਹਿਬ ਨੂੰ ਕਮਾਂਡ ਦੇਣੀ ਚਾਹੀਦੀ ਹੈ ਤੇ ਚੌਵੀ ਦੇ ਵਿੱਚ ਹੀ ਰਿਜ਼ਲਟ ਸਾਹਮਣੇ ਆ ਜਾਊਗਾ ਜੀ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸਿੱਧੂ ਨੇ ਦਰ ਦਰ ਤੇ ਜਾ ਕੇ ਪ੍ਰਚਾਰ ਕੀਤਾ ਸੀ ਤੇ ਸਰਕਾਰ ਨੇ ਸਤੱਤਰ ਸੀਟਾਂ ਜਿੱਤੀਆਂ ਸੀਗੀਆਂ, ਕਾਂਗਰਸ ਨੇ, ਸੌਰੀ, ਕਾਂਗਰਸ ਨੇ ਸਤੱਤਰ ਸੀਟਾਂ।
ਹਾਂਜੀ।
ਹੁਣ ਲੱਗਦਾ ਵੀ ਸਿੱਧੂ ਜੇ ਪ੍ਰਚਾਰ ਦੇ ਫੜ ਲੈਣਗੇ, ਐਂ ਨਹੀਂ ਲੱਗਦਾ ਵੀ ਢਹਿੰਦੀ ਕਲਾ 'ਚ ਹੋ ਜਾਣਗੇ ਪਾਰਟੀ ਹਾਈ ਕਮਾਂਡ ਤੋਂ ਬਾਅਦ ਦੇ ਅਜਿਹੇ ਫੈਸਲਿਆਂ ਤੋਂ, ਜਾਂ ਸੂਬੇ, ਸੌਰੀ, ਪਾਰਟੀ ਹਾਈ ਕਮਾਂਡ ਨੇ ਤਾਂ ਅਜੇ ਤੱਕ ਕੁਝ ਨਹੀਂ ਕੀਤਾ, ਪਰ ਸਟੇਟ ਦਾ ਇੱਕ ਧੜਾ, ਵੱਡਾ ਧੜਾ ਜਿਹੜਾ ਕਾਬਜ਼ ਹੈ ਕਾਂਗਰਸ ਦੇ ਉੱਤੇ, ਉਹ ਸਿੱਧੂ ਦੇ ਖਿਲਾਫ ਹੋ ਗਿਆ।
ਨਹੀਂ, ਚਲੋ ਦੇਖੋ, ਧੜੇਬੰਦੀ ਤਾਂ ਸਾਰੀਆਂ ਪਾਰਟੀਆਂ 'ਚ ਚੱਲਦੀ ਰਹਿੰਦੀ ਹੈ ਜੀ।
ਜੀ।
ਜਿੱਥੋਂ ਤੱਕ ਸਵਾਲ ਹੈ, ਸਿੱਧੂ ਸਾਹਿਬ ਇਕੱਲੇ ਪੰਜਾਬ 'ਚ ਹੀ ਨਹੀਂ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਜਿੱਥੇ ਵੀ ਹਿੰਦੁਸਤਾਨੀ ਬੈਠਾ, ਸਿੱਧੂ ਸਾਹਿਬ ਨੂੰ ਜਾਣ ਪਛਾਣ ਤਾਂ ਚੈਨਲ ਵਾਲਾ ਕਰਕੇ ਐਡਾ ਉਹ ਹਿੱਟ ਹੈ ਚਿਹਰਾ, ਉਹਨਾਂ ਤਾਂ ਸਾਰੇ ਜਾਣਦੇ, ਸਾਰੇ ਪਸੰਦ ਕਰਦੇ ਆ। ਜਿਹੜਾ ਕੁਝ ਦਿਲ 'ਚ ਹੁੰਦਾ ਉਹ ਕਹਿ ਦਿੰਦੇ ਆ, ਬਲ ਫੇਰ ਨਹੀਂ ਕਰਦੇ, ਚਾਹੇ ਉਹ ਆਪਦਾ ਲੀਡਰ ਕਿੱਡਾ ਨਾ ਹੋਵੇ।
ਹਾਂ,
ਛੱਡਣ ਲੱਗੇ ਇੱਕ ਮਿੰਟ ਲਾਉਂਦੇ ਆ ਵੀ ਆਹ ਛੱਡਿਆ, ਛੱਡਤਾ, ਕਿਸੇ ਅਹੁਦੇ ਨਾਲ ਜੁੜੇ ਨਹੀਂ ਉਹ।
ਆਓ ਤਾਂ ਰਾਜ ਸਭਾ ਦਾ ਮੈਂਬਰੀ ਵੀ ਛੱਡੀ ਹੈ ਸਿੱਧੂ ਨੇ, ਪਰ ਐ ਨਹੀਂ ਲੱਗਦਾ ਵੀ ਕਾਂਗਰਸ ਸਿੱਧੂ ਦਾ ਭਵਿੱਖ ਧੁੰਦਲਾ ਕਰਨਾ ਚਾਹੁੰਦੀ ਹੈ?
ਹੂੰ
ਕਾਂਗਰਸ ਹਾਈ ਕਮਾਂਡ, ਪਿਛਲੇ ਕਈ ਸਟੇਟਾਂ ਦੀਆਂ ਚੋਣਾਂ ਹੋਈਆਂ ਜਿਹਦੇ ਵਿੱਚ ਸਿੱਧੂ ਨੂੰ ਕਿਸੇ ਪ੍ਰਕਾਰ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਐਜ ਏ ਜਿਹੜੇ ਕਾਂਗਰਸ ਦੇ ਸਟਾਰ ਪ੍ਰਚਾਰਕ ਸੀ, ਉਹਦੇ ਵਿੱਚ ਸਿੱਧੂ ਦਾ ਨਾਮ ਹੀ ਨਹੀਂ ਸੀ ਲਿਸਟ ਦੇ ਵਿੱਚ।
ਨਹੀਂ, ਜੇ ਸਟਾਰ ਪ੍ਰਚਾਰਕਾਂ 'ਚ ਨੌ ਸਿੱਧੂ ਸਾਹਿਬ ਜਾਂਦੇ ਤਾਂ ਬਹੁਤ ਫਰਕ ਪੈਂਦਾ ਜੀ, ਸਾਰੇ ਹਿੰਦੁਸਤਾਨ 'ਚ ਫਰਕ ਪੈਣਾ ਸੀ ਉਹਨਾਂ ਦੇ ਜਾਣ ਨਾਲ। ਪਰ ਉਹ ਹਾਈ ਕਮਾਂਡ ਪਤਾ ਨਹੀਂ ਕੀ ਸੋਚਦੀ ਹੈ, ਕਿਸ ਤਰੀਕੇ ਨਾਲ ਸੋਚਦੀ ਹੈ।
ਜੀ, ਇਹ ਸਨ ਗੁਰਤੇਜ ਸਿੰਘ ਰਾਣਾ, ਜਿਨ੍ਹਾਂ ਨੇ ਕਿਹਾ ਵੀ NavjotSinghSidhu ਆ ਜਿਹੜੇ, ਜੇਕਰ ਉਹ ਪੰਜਾਬ ਕਾਂਗਰਸ ਦੀ ਕਮਾਂਡ ਸੰਭਾਲਦੇ ਆ ਤੇ ਪੰਜਾਬ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਆਮ ਚੋਣਾਂ ਨੇ ਦੇਸ਼ ਦੇ ਵਿੱਚ ਹੋਣ ਵਾਲੀਆਂ, ਤੇ ਪੰਜਾਬ ਵਿੱਚ ਉਹਦੇ ਵੱਖਰੇ ਰਿਜ਼ਲਟ ਨਿਕਲਣਗੇ। ਮੈਂ ਲੁਬਾਸ ਸਿੰਗਲਾ ਦੇ ਨਾਲ ਮਨਮੋਹਨ ਗਰਗ ਅਤੇ ਕੁਮਾਰ ਬਿਸ਼ਪ ਜੀ, ਚੈਨਲ seven day news, Bathinda.
ਸਤਿ ਸ਼੍ਰੀ ਅਕਾਲ।